ਬਾਈ ਜੀ ਸਤਿ ਸ੍ਰੀ ਅਕਾਲ। ਸਵਾਗਤ ਹੈ Matti wale ਸ਼ੋਰੂਮ 'ਚ ਤੁਹਾਡਾ। ਸੇਲ ਜਾਰੀ ਹੈ। ਦਿਖਾਣ ਲੱਗਿਆ ਤੁਹਾਨੂੰ ਨਵੀਆਂ ਆਈਟਮਾਂ। ਦੇ ਸ਼ੋਰੂਮ ਦੀ ਸੇਲ ਦੇ ਵਿੱਚ ਤੁਹਾਨੂੰ ਨਵੀਂ ਆਈਟਮ ਦਿਖਾਣ ਲੱਗਿਆ ਜੀ। ਬਹੁਤ ਹੀ ਭਾਰੀ ਸੇਲ ਲੱਗੀ ਹੋਈ ਹੈ, ਧਮਾਕਾ ਸੇਲ ਹੈ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਧਮਾਕਾ ਸੇਲ 'ਚ ਦੱਸੋ ਜੀ ਕੀ ਆਈਟਮ ਨਵੀਂ ਆਈ ਹੈ?
ਕਰੱਸ਼ ਕਾਟਨ ਕਰੱਸ਼ ਕਾਟਨ ਜੀ।
ਕਰੱਸ਼ ਕਾਟਨ ਜੀ। ਕਰੱਸ਼ ਕਾਟਨ ਦੇ ਨਵੇਂ ਡਿਜ਼ਾਈਨ ਆਏ ਜੀ। ਤੁਹਾਨੂੰ ਡਿਜ਼ਾਈਨ ਦਿਖਾਣ ਲੱਗਿਆ ਸਾਰੇ ਬਹੁਤ ਡਿਜ਼ਾਈਨ ਨੇ ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਡਿਜ਼ਾਈਨ ਨੇ।
ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਡਿਜ਼ਾਈਨ ਬਹੁਤ ਮਾਲ ਆ ਰਿਹਾ ਜੀ ਇਹਦਾ ਕਰੱਸ਼ ਕਾਟਨ ਦਾ ਜੀ sale
ਮਾਲ ਬਹੁਤ ਹੈ, ਵੈਰਾਈਟੀ ਬਹੁਤ ਹੈ। ਸੂਟ ਦਾ ਰੇਟ ਬਾਜ਼ਾਰ
ਇਹ ਵੀ ਤੁਹਾਨੂੰ ਸੇਲ ਚ ਦਵਾਂਗੇ ਜੀ ਸੇਲ ਦੇ
ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਹਾਂਜੀ, ਦਿਖਾਣ ਲੱਗਿਆ ਤੁਹਾਨੂੰ ਕਰੱਸ਼ ਕਾਟਨ ਦੀ ਨਵੀਂ ਆਈਟਮ। ਰੇਟ ਬਹੁਤ ਘੱਟ ਹੈ ਇਸ ਦਾ, ਜੋ ਕਿ 2-250 ਦੀ ਰੇਂਜ 'ਚ ਕੱਲਾ ਸੂਟ ਮਿਲਦਾ ਹੈ ਮੱਤੀ ਵਾਲਿਆਂ ਦੇ ਸ਼ੋਰੂਮ ਦੇ ਵਿੱਚ। ਇਸ ਦਾ ਰੇਟ ਦੱਸੋ ਜੀ ਕਿੰਨਾ ਹੈ?
250 ਦੇ ਦੋ ਦੇ ਦਿਆਂਗੇ ਜੀ। ਲੈ ਜਾਓ।
250 ਰੁਪਏ ਦੇ ਦੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਤੁਹਾਨੂੰ ਇਹ ਕਰੱਸ਼ ਕਾਟਨ ਦੇ ਸੂਟ 250 ਰੁਪਏ ਦੇ ਦੋ ਮਿਲਨੇ ਆ।
250 ਦੇ ਦੋ 250 ਦੇ ਦੋ ਲੈ ਜਾਓ ਜੀ, ਲੈ ਜਾਓ 250 ਦੇ ਦੋ।
ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ।
ਸੇਲ ਸੇਲ ਲੈ ਜਾਓ ਜੀ।
ਭਾਰੀ ਧਮਾਕਾ ਸੇਲ ਲੱਗੀ ਹੋਈ ਹੈ ਜੀ। ਕਰੱਸ਼ ਕਾਟਨ ਦੇ ਡਿਜ਼ਾਈਨ ਦਿਖਾਣ ਲੱਗਿਆ ਤੁਹਾਨੂੰ। ਜਲਦੀ ਜਲਦੀ ਜਿਹੜਾ ਵੀ ਸੂਟ ਚਾਹੀਦਾ ਹੈ, ਤੁਸੀਂ ਸਕਰੀਨਸ਼ਾਟ ਲਓ ਜਾਂ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਸੂਟ ਦਿਖਾਣ ਲੱਗਿਆ, ਦੇਖੋ ਜੀ, ਬਹੁਤ ਸੋਹਣੇ ਸੂਟ ਨੇ ਜੀ।
250 ਦੇ ਦੋ ਜੀ, 250 ਦੇ ਦੋ।
125 ਰੁਪਏ ਦਾ ਸੂਟ ਪੈ ਗਿਆ ਜੀ। ਇਹ ਮੱਤੀ ਵਾਲਿਆਂ ਦੇ ਸ਼ੋਰੂਮ 'ਚ ਮਿਲਣਾ ਤੁਹਾਨੂੰ ਜੀ। ਡਿਜ਼ਾਈਨ ਬਹੁਤ ਨੇ ਜੀ, ਦੇਖ ਸਕਦੇ ਹੋ ਤੁਸੀਂ ਜੀ। ਕੱਲਾ ਕੱਲਾ ਡਿਜ਼ਾਈਨ ਦਿਖਾਣ ਲੱਗਿਆ ਜੀ। ਬਹੁਤ ਪਿਆਰੀ ਆਈਟਮ ਹੈ ਜੀ। ਕਰੱਸ਼ ਕਾਟਨ ਦੇ ਡਿਜ਼ਾਈਨ ਨੇ, ਡਿਜ਼ਾਈਨ ਦੇਖ ਲਓ ਸਾਰੇ। ਜਿਹੜਾ ਵੀ ਸੂਟ ਚਾਹੀਦਾ, ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੈਂਡ ਕਰੋ। ਦੇਖੋ ਜੀ, ਕਰੱਸ਼ ਕਾਟਨ 250 ਰੁਪਏ ਦੇ ਦੋ ਸੂਟ। ਬਾਈ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ ਰਿਸ਼ਤੇਦਾਰ, ਭੈਣ ਭਾਈ ਸਭ ਨੂੰ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਮੱਤੀ ਵਾਲਿਆਂ ਦੇ ਸ਼ੋਰੂਮ 'ਚ ਲੱਗੀ ਧਮਾਕਾ ਸੇਲ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਦੇਖੋ ਜੀ, ਕਰੱਸ਼ ਕਾਟਨ ਦੀ ਨਵੀਂ ਡਿਜ਼ਾਈਨਿੰਗ। ਸਭ ਤੋਂ ਸਸਤਾ ਰੇਟ ਹੈ ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਸ ਕੱਪੜੇ ਦਾ, 250 ਰੁਪਏ ਦੇ ਦੋ ਸੂਟ ਜੀ। ਦੇਖੋ ਜੀ, ਪੂਰਾ ਆਲ ਓਵਰ ਸੂਟ ਹੈ। ਡਿਜ਼ਾਈਨ ਬਹੁਤ ਸੋਹਣੇ ਨੇ, ਨਵੇਂ ਡਿਜ਼ਾਈਨ ਨੇ। ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਜਲਦੀ ਕਰੋ, ਰਸ਼ ਫੁੱਲ ਚੱਲ ਰਿਹਾ ਜੀ, ਸਟਾਕ ਲਿਮਟਿਡ ਹੈ, ਇਸ ਲਈ ਜਲਦੀ ਕਰੋ, ਸਮੇਂ ਦਾ ਲਾਭ ਉਠਾਓ। ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ। ਭਾਰੀ ਸੇਲ, ਧਮਾਕਾ ਸੇਲ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਜੀ। ਧੰਨਵਾਦ ਜੀ।